ਨਮਸਕਾਰ ਦੋਸਤੋ ਤੁਸੀਂ ਦੇਖ ਰਹੇ ਹੋ ਮਛਵਾੜਾ ਨਿਊਜ਼ ਰਾਤ ਨੂੰ ਇੱਕ ਸਕੋਰਪੀਓ ਗੱਡੀ ਮਜ਼ਦੂਰਾਂ ਨਾਲ ਭਰੀ ਹੋਈ ਨਹਿਰ ਵਿੱਚ ਪਲਟੀ ਜਿਸ ਵਿੱਚ ਦੱਸਿਆ ਜਾ ਰਿਹਾ ਕਿ 5 ਦੇ ਕਰੀਬ ਸੀ ਅਤੇ ਇੱਕ ਦੀ ਮੌਤ ਹੋ ਗਈ ਇਸੇ ਮੌਕੇ ਰਾਤ ਨੂੰ ਇੱਕ ਸਾਬਕਾ ਫੌਜੀ ਇਹਨਾਂ ਲਈ ਮਸੀਹਾ ਬਣ ਕੇ ਆਇਆ ਆਓ ਤੁਹਾਨੂੰ ਦਿਖਾਉਂਦੇ ਹਾਂ ਪੂਰੀ ਖਬਰ ਨੰਬਰ ਲਾਇਕ ਨੰਬਰ ਦਾ ਤੁਹਾਨੂੰ ਕੋਈ ਨਹੀਂ ਕਰਦਾ ਨੰਬਰ ਲਾ ਪੁੱਤ ਮੇਰੀ ਗੱਲ ਆ ਵੀਡੀਓ ਨੰਬਰ ਲਾ ਦੇ ਮੇਰੀ ਗੱਲ ਆ ਬੋਲ ਬੋਲ ਆ ਵੀਡੀਓ ਨੰਬਰ ਲਾ ਛੱਡ ਲੈ ਨੰਬਰ ਦਾ ਛੜਾ ਦੇ ਨੰਬਰ ਦਾ ਨੰਬਰ ਰਾਤ ਦੇ ਇਹਨੂੰ ਪੁੱਛ ਇਹਨੂੰ ਇਹਨੂੰ ਪਤਾ ਇਹਨੂੰ ਪਤਾ ਰਾਜ ਦਾ ਨੰਬਰ ਦਾ 6 ਇਹਦਾ ਮੰਨ ਲੀਂ ਠੀਕ ਆ ਫਿਰ ਤੇ ਨਾ ਮਾਰੀਂ ਭੈਣ ਚੋ ਆ ਦੇਖੋ ਜੀ ਇੱਥੋਂ ਗਈ ਆ ਗੱਡੀ ਚੜ ਕੇ ਇੱਥੋਂ ਚੜੀ ਆ ਦੇਖੋ ਇੱਥੋਂ ਚੜ ਕੇ ਇੱਥੇ ਗਈ ਆ ਦੇ ਅਦਰਸ ਪੂਰੇ ਕਿਦੋਂ ਮोटे-ਮोटे ਤੋਰਦੇ ਉਹ ਗਈ ਆ ਮੈਂ ਹਰਜਿੰਦਰ ਸਿੰਘ ਪਿੰਡ ਬੈਲੋਲਪੁਰ ਤੋਂ ਜੀ ਮੈਂ ਇੰਡੀਅਨ ਆਰਮੀ 1550 ਫਾਸਟ ਬਲਰ ਅਰੇਂਜਮੈਂਟ ਦਾ ਸਿਪਾਹੀ ਆ ਜੀ ਮੈਂ ਕਾਰਗਿਲ ਆਪਰੇਸ਼ਨ ਚ ਮੈਂ ਬੰਬ ਨਾਲ ਉੜ ਗਿਆ ਸੀ ਕਾਰਗਿਲ ਜੰਗ ਚ ਮੈਂ ਨਾ ਜੀ ਕੱਲ ਰਾਤ ਨੂੰ ਮਰੇ ਭਾਂਜੇ ਦੀ ਮੈਰਿਜ ਸੀ ਕਪੂਰਥਲੇ ਤੋਂ ਆ ਰਹੇ ਸੀ ਅਸੀਂ ਰਾਤ ਨੂੰ 11 ਵਜੇ ਦੋ ਮੇਰੇ ਬੇਟੇ ਸੀ ਨਾਲ ਇੱਕ ਭਤੀਜਾ ਸੀ ਇਹ ਅਸੀਂ ਆ ਰਹੇ ਸੀ ਸਾਡੇ ਰਹਿਰ ਤੇ ਆਂਦੇ ਆਂਦੇ ਪਵਾਦ ਦੇ ਪੁਲ ਕੋਲ ਇੱਕ ਗੱਡੀ ਅੱਗੇ ਜਾ ਰਹੀ ਮੇਰਾ ਬੇਟਾ ਗੱਡੀ ਚਲਾ ਰਿਹਾ ਸੀ ਕਹਿੰਦਾ ਡੈਡੀ ਜੀ ਵੀ ਗੱਡੀ ਇੱਧਰ ਨੂੰ ਗਈ ਗੱਡੀ ਨਹਿਰ 'ਚ ਗੱਡੀ ਆ ਇਹ ਮੈਂ ਇਹਨੂੰ ਕਿਹਾ ਰੋਕ ਗੱਡੀ ਦੇਖੀਏ ਜਦੋਂ ਮੈਂ ਗੱਡੀ ਰੋਕੀ ਆ ਸੀ ਦੇਖਿਆ ਨੀਚੇ ਤਾਂ ਗੱਡੀ ਨਹਿਰ ਦੇ ਵਿੱਚ ਰੋਲਾ ਰੁਪਾ ਪੈ ਰਿਹਾ ਸੀ ਗੱਡੀ ਨਹਿਰ ਦੇ ਵਿੱਚ ਸਕਾਰਪਿਓ ਗੱਡੀ ਕਾਲੇ ਰੰਗ ਦੀ ਵਿੱਚ ਡਿੱਗੀ ਤੇ ਮੈਂ ਜੰਦ ਦੇ ਕੇ ਉਤਰ ਕੇ ਜਾਨੂ ਆਪਣੀ ਬੂਟਵਾੜ ਖੋਲ ਕੇ ਉਤਰ ਲੱਗਿਆ ਉਹ ਮਨਲਾ ਜ਼ਿਆਦਾ ਡਾਊਨ ਹੌਨ ਕਰਕੇ ਤੁਹਾਨੂੰ ਬੁਸਾ ਦਿੰਨੇ ਆ ਜੀ ਉਦੋਂ ਮੇਰਾ ਵੀ ਪੈਰ ਫਿਰ ਗਿਆ ਮੈਂ ਵੀ ਨਾਲ ਹੀ ਜਿੱਦ ਤੱਕ ਲੋਟਰੀਆਂ ਖਾਂਦਾ ਨਹਿਰ ਦੇ ਵਿੱਚ ਚਲਾ ਗਿਆ ਫਿਰ ਜਾ ਕੇ ਮੈਂ ਅੱਗੇ ਸਾਈਡ ਵਾਲੀ ਖਿੜਕੀ ਵਾਲਾ ਸ਼ੀਸ਼ਾ ਭੰਨੇ ਆ ਤੇ ਜਾਨੂ ਮੇਰੇ ਬੱਚੇ ਦੋਨੇ ਵੱਡਾ ਲੜਕਾ ਮੇਰਾ ਜਰਲੀਨ ਪਲੀ ਸਿੰਘ ਗੀਨੀ 18 ਸਾਲ ਛੋਟਾ ਹਰਕੀਰਤ ਸਿੰਘ 17 ਸਾਲ ਮਨ ਲਾ ਉਹ ਵੀ ਜਦੇ ਡੈਡ ਦੇ ਨਾਲ ਹੀ ਮੇਰੇ ਆਪਣੀਆਂ ਪੈਂਟਾਂ ਬੂਟ ਉਤਾਰ ਕੇ ਆ ਬੜੇ ਤੇ ਫਿਰ ਮੈਂ ਕੀ ਕਰਿਆ ਜੀ ਮੈਂ ਗੱਡੀ ਦੇ ਉਹਨਾਂ ਨੂੰ ਬੱਚਾ ਮੈਂ ਤੋਂ ਸ਼ੀਸ਼ਾ ਭੰਨਿਆ ਤੇ ਉਹਨਾਂ ਨੂੰ ਕੱਢਣਾ ਸ਼ੁਰੂ ਕਰੇ ਇੱਕ ਬੱਚੇ ਨੇ ਮੈਂ ਦੇ ਵਿੱਚ ਖੜਿਆ ਮੇਰਾ ਪੇੜ ਫੜ ਕੇ ਟੁੱਟਿਆ ਆ ਇੱਕ ਉੱਪਰ ਖੜਾ ਕੀਤਾ ਮੈਂ ਇਕੱਲੇ ਇਕੱਲੇ ਨੂੰ ਕੱਢ ਕੇ ਉਹਨਾਂ ਨੂੰ ਦੇ ਰਿਹਾ ਸੀ ਉਹ ਖਿੱਚ-ਖਿੱਚ ਕੇ ਦੂਜਾ ਲੈ ਕੇ ਜਾ ਰਿਹਾ ਸੀ ਉਹਨਾਂ ਵਿੱਚੋਂ ਜੀ ਪੰਜ ਬੰਦੇ ਤਾਂ ਮਤਲਬ ਡੈਥ ਹੋ ਗਈ ਬਚ ਗਏ ਇੱਕ ਬੰਦੇ ਦੀ ਡੈਥ ਹੋ ਗਈ ਪੰਜ ਜਿਉਂਦੇ ਕੱਢ ਲਏ ਇੱਕ ਬਹੁਤ ਜ਼ਿਆਦਾ ਸੀਰੀਅਸ ਸੀ ਮੌਜੀ ਛਾਤੀ ਸੀਤੀ ਤੇ ਪੰਪ ਪੂੰਪ ਮਾਰੇ ਉਹ ਵੀ ਬੰਦਾ ਉਸ ਵਿੱਚ ਆ ਗਿਆ ਇੱਕ ਦਾ ਸਿਰ ਖੁੱਲ ਗਿਆ ਇੱਥੋਂ ਉਹਦੇ ਮੇਰੀ ਗੱਡੀ 'ਤੇ ਸਰੋਪੇ ਪਈ ਸੀ ਮੈਂ ਸਰੋਪੇ ਬੰਨ ਤੇ ਸਿਰ ਜੋੜਿਆ ਫਿਰ ਮੈਂ 100 ਨੰਬਰ ਤੇ ਫੋਨ ਕਰਿਆ ਨਹੀਂ ਗੱਲ ਬਣੀ ਇਹ ਅੱਧਾ ਪੌਣਾ ਘੰਟਾ ਕੁਝ ਨਹੀਂ ਮੈਨੂੰ ਕੋਈ ਹੈਲਪ ਮੇਰੀ ਨਾ ਪੁਲਿਸ ਆਈ ਨਾ ਕੋਈ ਹੋਰ ਫਿਰ ਇੱਕ ਘੰਟੇ ਦੇ ਬਾਅਦ ਤਕਰੀਬਨ ਫਿਰ ਪੁਲਿਸ ਆਈ ਸਾਡੇ ਇਲਾਕੇ ਦੀ ਸਾਡੇ ਚੌਂਕੀਚਾਰ ਸਾਹਿਬ ਮਾਛੋੜਾ ਥਾਣਾ ਤੋਂ ਤਿੰਨ ਗੱਡੀਆਂ ਪੁਲਿਸ ਦੀਆਂ ਆਇਆ ਫਿਰ ਐਂਬੂਲੈਂਸ ਆਈ ਤੇ ਉਹਨਾਂ ਨੂੰ ਉਹਨਾਂ ਵਿੱਚ ਲੋਡ ਕਰਕੇ ਫਿਰ ਅਸੀਂ ਸਾਨੂੰ ਪਾਣੀ ਦੀ ਬਹੁਤ ਪਿਆਸ ਲੱਗੀ ਦੀ ਫਿਰ ਸਾਨੂੰ ਮੈਂ ਆਪਣੇ ਪਿੰਡ ਫੋਨ ਕੀਤਾ ਮੈਨੂੰ ਪਿੰਡੋਂ ਗੱਡੀ ਆਈ ਲੈਣ ਮੇਰਾ ਬਰਦਰ ਆਇਆ ਬੇਟਾ ਆਇਆ ਦੂਸਰਾ ਫਿਰ ਅਸੀਂ ਪਿੰਡ ਗਏ ਤੇ ਮੰਨ ਲਓ ਵੀ ਮੇਰੇ ਤਾਂ ਪੈਸੇ ਵੀ ਡਿੱਗ ਗਏ ਹੀ ਇੱਥੇ ਪਤਾ ਨਹੀਂ ਕੀ ਹੋਇਆ ਉਹ ਮਤਲਬ ਵੀ ਬੰਦੇ ਬਚ ਗਏ ਇੰਨੀ ਖੁਸ਼ੀ ਆ ਏ ਬਠੰਡੇ ਤੋਂ ਆ ਰਹੇ ਸੀ ਕੋਈ ਬੰਦੇ ਮੁੰਡੇ ਹੀ ਸੀ ਸਾਰੇ 25 26 30 ਸਾਲ ਤੋਂ ਥੱਲੇ ਬਠੰਡੇ ਤੋਂ ਆ ਰਹੇ ਸੀ ਰੋਪੜ ਜਾਣਾ ਸੀ ਇਹਨਾਂ ਨੇ ਤੇ ਉਹਨਾਂ ਚੋਂ ਇੱਕੋ ਹੀ ਡੈਥ ਹੋਈ ਆ ਲੇਕਿਨ ਪੰਜ ਬਚ ਚੁੱਕੇ ਨੇ ਫਿਰ ਉਹ ਲੈ ਗਏ ਸੀ ਪੁਲਿਸ ਉਹਨਾਂ ਨੂੰ ਬੱਸ ਜੀ ਇੱਕਨ ਦੇ ਤੁਸੀਂ ਵੀ ਪਲੀਜ਼ ਇਹ ਜਾ ਕੋਈ ਦੇਖਦੇ ਹੋ ਕਦੇ ਭੱਜਣਾ ਨਹੀਂ ਛੱਡ ਕੇ ਮદાન ਹੈਲਪ ਕਰੋ ਕਿਸੇ ਦੀ ਥੋੜੀ ਵਜ ਨਾਲ ਜੇ ਕਿਸੇ ਦੀ ਜਾਨ ਵੱਜ ਜਵੇ ਉਹ ਤੋਂ ਵੱਡਾ ਕੋਈ ਪੁੰਨ ਨਹੀਂ ਹੈਗਾ ਦੁਨੀਆ ਤੇ ਹੋਰ ਗੁਰਦੁਆਰੇ ਮੰਦਰਾਂ ਜਿਹਾ ਕੇ ਮੱਥੇ ਟੇਕਣ ਨਾਲ ਨਹੀਂ ਕੁਝ ਮਿਲਦਾ ਪਲੀਜ਼ ਹੈਲਪ ਕਰੋ ਇਦਾਂ ਕਿਸੇ ਦੀ ਜਾਨ ਬਚਾਉ ਇਹ ਸਭ ਤੋਂ بڑا ਪੁੰਨ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਸਰ ਸਰ ਹਿੰਦ ਨਹਿਰ ਆ ਜਿਹੜੀ ਰੋਪੜ ਚੋਂ ਹੈੱਡ ਚੋਂ ਡੈਮ ਤੋਂ ਨਿਕਲਦੀ ਆ ਸਰ ਹਿੰਦ ਨਹਿਰ ਰੋਪੜ ਤੋਂ ਜਿਹੜੀ ਦਰਾਹੇ ਨਹੀਂ ਜਾਂਦੀ ਆ ਉਹ ਵਾਲੀ ਨਹਿਰ ਆ ਪਿੰਡ ਮੇਰਾ ਵਹਿਲੂਲਪੁਰਾ ਜ਼ਿਲ੍ਹਾ ਸੁਨਰਾਲਾ ਜਿਲ੍ਹਾ ਲੁਧਿਆਣਾ ਥਾਣਾ ਮਛਵੜਾ ਪੁਲਿਸ ਜੀ ਨਾਲ ਖੰਨਾ ਇਹ ਉਹ ਵਾਲੀ ਨਹਿਰ ਆ ਕੱਚੀ ਨਹਿਰ ਰੋਪੜੋਂ ਆਉਂਦੀ ਆ ਜੜੀ ਆ ਦੇਖ ਲਓ ਜੀ ਖਾ ਆ ਗੱਡੀ ਪਈ ਆ ਜੀ ਦੇਖ ਲਓ ਸਕਾਰਪਿਓ ਗੱਡੀ ਆ ਕਾਲੇ ਰੰਗ ਦੀ ਉੱਪਰ ਗੱਲ ਕਰਾਣੀ ਆ ਉਹਨਾਂ ਨਾਲ ਗਾਏ ਆ ਤਾਂ ਹੈ ਗਾਏ ਆਇਆ ਪਰੋਂ ਸਰ ਵੀ ਦਿਖਾ ਦੇ ਤਕਰੀ ਕੀ ਦਿਖਾ ਆ ਆ ਦੇਖੋ ਤੋਂ ਦੇਖੋ ਜੀ ਤੋਂ ਮੈਂ ਗਾ ਪੁਰਾ ਚੰਗਾ ਆਹ ਇੱਕ ਵਾਪੇੜ ਕਿੱਥੇ ਆਈ ਇਹ ਨਾਲ ਲੱਗੀ ਆਹ ਪੇੜ ਨੂੰ ਦੇਖੋ ਗੱਡਾ ਬੜਾ ਉਹ ਸਾਰੇ ਦਸ ਤੋਰ ਤੇ ਆਹ ਰੋੜ ਆ ਜੀ ਇਹ ਮੇਰੇ ਰੋਪੜ ਵਾਲਾ ਮੈਂ ਰੋੜ ਇਹ ਨੀਲੋ ਜਾ ਕੇ ਉਹ ਹੁੰਦਾ ਰੋਪੜ ਤੋਂ ਨੀਲੋ ਜਾ ਰਿਹਾ ਆਂ ਜੱਡੀਆਂ ਜਾਂਦੀਆਂ ਆਈ ਹਾਂ ਦੋ ਆ ਖੂਨ ਪਿਆ ਦੇਖੋ ਜੀ ਆਜ ਤੇ ਬੰਦੇ ਦਾ ਸਿਰ ਖੁੱਲਿਆ ਸੀ Yeah,